ਗੈਂਗਸਟਰਾਂ ਨੂੰ ਟਿਕਟਾਂ ਦੇਣੀਆਂ ਮਾੜੀ ਗੱਲ ਹੈ। ਇਹ ਰਾਜਨੀਤੀ ਚ ਗੈਂਗਸਟਰ ਆ ਜੇ ਤਾਂ ਫਿਰ ਕੀ ਬਣੇਗਾ? ਇੱਕ ਭਾਈ ਸਾਹਿਬ ਜਿਹੜੇ ਐ ਉਹ ਅਮਰਿਤਪਾਲ ਜੀ ਦੀ ਪਾਰਟੀ ਦੇ ਐ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਮਾੜਾ ਨਹੀਂ ਕਹਿੰਦਾ। ਤੁਸੀਂ ਬਹੁਤ ਵੋਟਾਂ ਵੀ ਪਾਈਆਂ। ਪਰ ਹੁਣ ਅਮਰਿਤਪਾਲ ਦੰਦਵੀ ਟਕਸਾਲਾ ਦੇ ਕੋਈ ਇਲੈਕਸ਼ਨ ਲੜਿਆ ਕਦੇ? ਬੋਲੋ ਜੀ। ਨਹੀਂ ਲੜਨ ਧਰਮ ਦਾ ਪ੍ਰਚਾਰ ਕਰਨ ਵਾਲੇ ਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ ਚ ਜਿਸ ਦਾ ਕੰਮ ਉਸੀ ਕੋ ਸਾਜੇ ਹੁਣ ਅਮਰਿਤਪਾਲ ਜੀ ਰਾਜਨੇਤਾ ਬਣ ਗਏ ਚਲੋ ਆਪਾਂ ਦਾ ਇਲੈਕਸ਼ਨ ਤਾਂ ਲੜਦੀ ਲੜਦੇ ਹੁਣ ਉਹਨਾਂ ਨੇ ਇੱਕ ਪਾਰਟੀ ਬਣਾ ਲਈ ਹੈ ਕਿ ਜਿੱਥੇ ਚੋਣ ਆਉਂਿਆ ਜਾਂਦਾ ਉੱਥੇ ਬੰਦਾ ਲੈਣਾ ਪੈਂਦਾ ਉਹ ਕਹਿੰਦੇ ਅਸੀਂ ਸਭ ਦਾ ਨਹੀਂ ਮੰਦੇ ਸਕੂਲਾਂ ਚ ਜਨਗਨ ਮੰਨਿਆਂ ਦੀ ਪੜਾਈ ਜਾਂਦੀ ਉਹਨੂੰ ਨਹੀਂ ਅਸੀਂ ਮੰਨਦੇ ਸਾਡਾ ਇੱਕ ਆਫ ਦਾ ਰਾਜ ਹੈ ਕਿੱਦਾਂ ਬਣੇਗਾ ਉਹ ਰਾਜ ਕੱਲ ਮੈਂ ਪਿਤਾ ਜੀ ਦੀ ਉਹਨਾਂ ਦੀ ਗੱਲ ਸੁਣ ਰਿਹਾ ਸੀ ਉਹ ਕਹਿੰਦੇ ਨਸ਼ਾ ਖਤਮ ਕਰਨਾ ਅਸੀਂ ਤਾਂ ਕਿਵੇਂ ਹੋਊਗਾ ਨਸ਼ਾ ਕਰ ਜਿਹੜਾ ਬੰਦਾ ਉੱਠਦਾ ਉਹ ਕਹਿੰਦਾ ਮਹੀਨੇ ਚ ਕਰ ਦੂੰ ਕੋਈ ਕਹਿੰਦਾ ਸਾਜ ਕਰ ਦੂੰ ਕੋਈ ਕਹਿੰਦਾ ਅਰਦਾਸ ਕਰਾ ਦਿੰਦੇ ਕੋਈ ਕਹਿੰਦਾ ਗੁਟਕਾ ਸਾਫ ਫੜਦੇ ਨੇ ਇਹ ਨਸ਼ਾ ਖਤਮ ਨਹੀਂ ਹੋਣਾ ਸਾਨੂੰ ਪੁੱਛਿਆ ਤਾਂ ਕਰੋ ਵੀ ਭਾਈ ਸਾਹਿਬ ਤੁਹਾਡ ਕੋਲ ਤਰੀਕਾ ਕੀ ਹੈ ਨਸ਼ਾ ਤਾਂ ਕਰਨਾ ਸਾਡੇ ਕੋਲ ਕੋਈ ਤਰੀਕਾ ਨਹੀਂ ਕਾਂਗਰਸ ਦਾ ਰਾਜ ਆਇਆ ਤਾਂ ਕਿਵੇਂ ਕਰਾਂਗੇ ਹਾਂ ਕਾਂਗਰਸ ਦਾ ਰਾਜ ਆਇਆ ਅਸੀਂ ਨੌਕਰੀਆਂ ਦਿਆਂਗੇ ਹੁਣ ਨੌਕਰੀਆਂ ਕਿਵੇਂ ਦੇਵਾਂਗੇ ਸਾਨੂੰ ਪੈਸਾ ਇਕੱਠਾ ਕਰਨਾ ਪਊਗਾ 40000 ਰੁਪਏ ਮਾਸਟਰ ਖਾਲੀ ਪਏ ਆਦੇ ਆ ਹਸਪਤਾਲ ਖਾਲੀ ਪਏ ਗ੍ਰਾਮ ਸੇਵ ਕੋਲੇ 15 ਪਿੰਡ ਹੈ ਪਟਵਾਰੀ ਕੋਲੇ 15 ਪਿੰਡ ਹੈ ਪੰਚਾਇਤ ਸੈਕਟਰ ਕੋਲੇ 20 ਪਿੰਡ ਹੈ ਇੱਕ ਕੇ ਪਿੰਡ ਇੱਕ ਤੇ ਲਾਵਾਂਗੇ ਪੁਲਿਸ ਖਾਣੇ ਖਾਲੀ ਪਏ ਐ ਕਨੈਕਟਰ ਨਹੀਂ ਸਫਾਈ ਕਰਮਚਾਰੀ ਨਹੀਂ ਪਰ ਉਹਲੇ ਆਸੇ ਸਾਨੂੰ ਪਹਿਲਾਂ ਪੈਸੇ ਦਾ ਇੰਤਜ਼ਾਮ ਕਰਨਾ ਪਊਗਾ 4.5 ਲੱਖ ਕਰੋੜ ਦਾ ਕਰਕੇ ਸਵੇਰ 9 ਵਜੇ ਮੁੰਡਾ ਕੰਮ ਤੇ ਜਾਊਗਾ ਸ਼ਾਮ ਨੂੰ ਆਊਗਾ ਫੇਰ ਨਸ਼ਾ ਘਟੂਗਾ ਖਤਮ ਹੋਊਗਾ ਐਵੇਂ ਸੋਚੱਕੀ ਜਾਓ ਗੁਟਕਾ ਸਾਫ ਫੜੀ ਜਾਓ ਭਿੰਦਰ ਜੀ ਕੋਈ ਫਾਇਦਾ ਨਹੀਂ ਇਸ ਕੰਮ ਇਹ ਕਹੀ ਜਾਂਦੇ ਇਹਨੂੰ ਕੋਈ ਕਿਹੜਾ ਫਾਰਮੂਲਾ ਬਈ ਅਮਰਿਤਪਾਲ ਦੇ ਪਿਤਾ ਕੋਲੇ ਵੀ ਮੈਂ ਰਾਤ ਨੂੰ ਨਸ਼ਾ ਬੰਦ ਕਰ ਦੂੰਗਾ ਖੇਰ ਸਾਨੂੰ ਆਲਟਰਨੇਟਿਵ ਦੇਣਾ ਪਊਗਾ ਜਨਾਬ ਲੋ ਟੀਕਾ ਲਾਉਂਦੇ ਆ ਟੀਕੇ ਆਲਾ ਮਰ ਜਾਂਦਾ ਢਾਈ ਸਾਲਾਂ ਚ ਗੋਰੀਆਂ ਆਲਾ ਮਰ ਜਾਂਦਾ 50 ਸਾਲਾਂ ਚ ਚਿੱਟੇ ਆਲਾ ਮਰ ਜਾਂਦਾ 3 ਸਾਲਾਂ ਚ ਸਮੈਕ ਆਲਾ ਮਰ ਜਾਂਦਾ 3 ਸਾਲਾਂ ਚ ਇਹ ਨਸ਼ਾ ਨਸ਼ਾ ਕੋਈ ਵੀ ਚੰਗਾ ਨਹੀਂ ਹੈ ਉਹ ਬੀਬੀਆਂ ਸਾਡੀਆਂ ਚਾਹ ਪੀਂਦੀਆਂ ਤੜਕੇ ਉੱਠ ਕੇ ਇਹਨਾਂ ਨੂੰ ਹੁਣੇ ਕਹਦੇ ਹੋ ਵੀ ਚਾਹ ਨਹੀਂ ਪੀਣੀ ਡਾਕਟਰ ਵੀ ਕਹਦੇ ਨਹੀਂ ਪਰ ਪੀਣ ਗਈਆਂ ਹਟਦੀਆਂ ਨਹੀਂ ਬੱਡੇ ਵੀ ਚਾਹ ਨਸ਼ਾ ਹੈ ਚਾਹ ਬਿਨਾ ਮੰਜੇ ਤੋਂ ਨਹੀਂ ਉੱਠੇ ਜਾਂਦਾ ਬੋਲੋ ਪੀਨੇ ਹੋ ਕਿ ਨਹੀਂ ਪੀਂਦੇ ਅੱਛਾ ਹੁਣ ਪੀਣੀ ਨਹੀਂ ਤੁਸੀਂ 5 ਦਿਨ ਚਾਹ ਯਾਰ ਮੇਰੀ ਮੈਂ ਮੰਨ ਲਉਂ ਮੈਂ ਤਾਂ 5 ਦਿਨ ਚਾਹ ਨਹੀਂ ਪੀਣੀ ਮੰਨ ਲੋਗੇ ਹਾਂ 5 ਕਿਲੋ ਮੇਰੇ ਕਹਿੰਦਾ ਬੰਦਾ ਚਾਹ ਨਹੀਂ ਛੱਡਦਾ ਤੇ ਚਿੱਟਕ ਵਿੱਚ ਛੱਡੂਗਾ ਚਾਹ ਦਾ ਬਦਲਾਵ ਦਿਓ ਚਿੱਟੇ ਦਾ ਹਫੀਮ ਆ ਚਿੱਟੇ ਦਾ ਪੀਕੇ ਦਾ ਕੈਪਸੂਲਾਂ ਦਾ ਬਦਲਾਵ ਹੈ ਅਫੀਮ ਤੇ ਪੋਸਟ ਕੋਈ ਰਾਜੀ ਰਵੇ ਗੁੱਸੇ ਹੋ ਮੈਂ ਅਫੀਮ ਤੇ ਪੋਸਟ ਵਾਲਾ ਬੰਦਾ ਕਦੇ ਮਰਦਾ ਨਹੀਂ ਵੇਖਿਆ ਤੁਸੀਂ ਵੇਖਿਆ ਨਸ਼ਾ ਖਾ ਕੇ ਜਿਆਦਾ ਕੰਮ ਕਰਦਾ ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਠੀਕ ਕਰਾਂਗੇ ਬੰਦੇ